ਪਿੰਡ ਕੀ ਹੈ ਸਾਰਾ ਮਾਮਲਾ?
ਗੁਰਭੇਜ ਸਿੰਘ, ਪਿੰਡ ਲੱਖੂ ਵਾਲਿਆ, ਤੇ ਮੇਰੇ ਚਾਚਾ ਜੀ ਦੀ ਡੈਥ ਹੋਈ ਆ।
ਕੀ ਨਾਮ?
ਕਤਲ ਹੋਇਆ ਗੁਰਦੇਵ ਸਿੰਘ ਦਾ। ਤੇ ਉਹ ਬੰਦੇ ਜਿਹੜੇ ਜਿੰਨਾ ਕਤਲ ਕੀਤਾ ਆ, ਉਹਨਾਂ ਡਾਗ ਲਾ ਕੇ ਸਾਰੇ ਪਿੰਡ ਦਾ ਪਾਣੀ ਡੱਕਿਆ, ਸੱਤਰ ਅੱਸੀ ਕਿੱਲੇ ਝੋਨਾ ਡੁੱਬਾ ਆ। ਉਹ ਅਸੀਂ ਸਾਰੇ ਬੰਦਿਆਂ ਇਕੱਠੇ ਹੋ ਕੇ ਉਹਨਾਂ ਨੂੰ ਕਿਹਾ ਵੀ ਪੰਚਾਇਤ ਦੇ ਰਾਹੀਂ ਵੀ ਪਾਣੀ ਨਿਕਲਣ ਦੋ, ਨੁਕਸਾਨ ਹੋਣ ਡਿਆ ਮਗਰ ਲੋਕਾਂ ਦਾ। ਤੇ ਉਹ ਚਲੋ ਪੰਚਾਇਤ ਦੇ ਰਾਹੀਂ ਆਖਿਆ ਵੇਖਿਆ ਨਾ ਆਪਣੇ ਆਪ ਹੀ ਖਾਲੀ ਪੁੱਟੀ, ਪਾਣੀ ਕੱਢਤਾ ਥੋੜਾ ਬਹੁਤਾ। ਬਾਅਦ 'ਚ ਅਸੀਂ ਚਾਚਾ ਭਤੀਆ ਗਏ ਆਪਣੀ ਮੋਟਰ ਸਾਡੀ ਇੱਥੇ ਮਾਲਕੀ ਪੈਲੀ ਗੇੜਾ ਮਾਰਨ, ਤੇ ਤਕਰੀਬਨ ਸਾਢੇ ਅੱਠ ਤੋਂ ਨੌ ਵਜੇ ਦਾ ਟਾਈਮ ਸੀ। ਅਸੀਂ ਜਦੋਂ ਗੇੜਾ ਮਾਰਨ ਗਏ ਚਾਚਾ ਭਤੀਆ, ਚਾਚਾ ਮੇਰਾ ਅੱਗੇ ਅੱਗੇ ਤੁਰਿਆ ਜਾਂਦਾ, ਮੈਂ ਪਿੱਛੇ ਟਾਰਚ ਫੜੀ ਸੀ। ਤੇ ਅਸੀਂ ਅੱਧਾ ਅੱਧ ਕੁ 'ਚ ਗਏ ਆਪਣੀ ਪੈਲੀ 'ਚ, ਜਦੋਂ ਮੈਂ ਟਾਰਚ ਮਾਰੀ ਤੇ ਅੱਗੋਂ ਛੇ ਸੱਤ ਜਾਣੇ ਦਾਤਰ ਤੇ ਡੰਡੇ ਡੁੰਡੇ ਫੜੇ ਇਹਨਾਂ ਦੇ, ਆਣ ਕੇ ਸਿੱਧੇ ਸਾਡੇ ਗਲ ਪੈ ਗਏ ਚਾਚੇ ਭਤੀਏ ਦੇ। ਤੇ ਚਾਚਾ ਜੀ ਮੇਰੇ ਦੇ ਸਿੱਧੀ ਬਰਛੀ ਮਾਰੀ ਇਹਨਾਂ ਦਿਲ ਤੇ, ਤੇ ਉਦੋਂ ਹੀ ਇਹਨਾਂ ਦੀ ਮੌਕੇ ਤੇ ਮੌਤ ਹੋ ਗਈ ਉੱਥੇ। ਤੇ ਬਾਅਦ 'ਚ ਮਾਰ ਤੇ ਇਹਨਾਂ ਮੈਨੂੰ ਵੀ ਦੇਣਾ ਸੀ, ਤੇ ਮੈਂ ਜਦੋਂ ਰੌਲਾ ਰਾਲਾ ਪਾਇਆ, ਸਾਡੇ ਲਾਗੋਂ ਮਤਲਬ ਆਂਢ ਗੁਆਂਢ ਸਾਰੇ ਜੀ ਇਕੱਠੇ ਹੋ ਕੇ ਆ ਗਏ ਤੇ ਉਹਨਾਂ ਨੂੰ ਵੇਖ ਕੇ ਭੱਜੇ, ਨਹੀਂ ਤੇ ਇਹਨਾਂ ਮੇਰਾ ਵੀ ਕੰਮ ਕਰ ਦੇਣਾ।
ਪਾਣੀ ਡੱਕਣ ਦੀ ਵਜ੍ਹਾ?
ਐਵੇਂ ਬਿਨਾਂ ਵਜ੍ਹਾ ਹੀ ਸਾਰੇ ਪਿੰਡ ਨਾਲ ਪੰਗੇ ਲੈਂਦੇ ਆ। ਇਹ ਵਜ੍ਹਾ ਦੀ ਤੁਸੀਂ ਹੈ ਹੀ ਨਹੀਂ ਕੋਈ ਵੀ, ਐਵੇਂ ਜਾਣ ਬੁੱਝ ਕੇ ਪੰਗੇ ਲੈਣ ਵਾਲੀ ਗੱਲ ਆ ਪਿੰਡ ਨਾਲ। ਸਾਰੇ ਪਿੰਡ ਨੂੰ ਗਾਲਾਂ ਕੱਢੀ ਜਾਂਦੇ, ਕਦੀ ਕਿਸੇ ਨੂੰ ਕਦੀ ਕਿਸੇ ਨੂੰ।
ਤੁਹਾਡੇ ਨਾਲ ਕੋਈ ਪੁਰਾਣੀ ਰੰਜਿਸ਼?
ਕੋਈ ਪੁਰਾਣੀ ਰੰਜਿਸ਼ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ। ਮੇਰੀ ਮਾਲਕੀ ਜ਼ਮੀਨ ਆ ਸਾਡੀ ਦੋਵਾਂ ਦੀ, ਚਾਚੇ ਭਤੀਏ ਦੀ। ਸਾਨੂੰ ਉਲਟਾ ਫੋਨ ਕਰਕੇ ਤੇ ਅੱਗੋਂ ਲਲਕਾਰਦੇ ਆ ਵੀ ਤੁਸੀਂ ਇੱਥੇ ਜ਼ਮੀਨ 'ਚ ਆ ਕੇ ਵਿਖਾਇਓ, ਤੁਹਾਨੂੰ ਵੱਢਦੇ ਵੇਖੀ ਕਿੱਦਾਂ। ਮੇਰੇ ਕੋਲ ਬਕਾਇਦਾ ਰਿਕਾਰਡਿੰਗਾਂ ਪਈਆਂ ਆ। ਮੈਨੂੰ ਫੋਨ ਕਰਕੇ ਮਤਲਬ ਮਾੜਾ ਚੰਗਾ ਬੋਲੇ ਆ।
ਜਿਨ੍ਹਾਂ ਨਾਲ ਤੁਹਾ ਜਿਨ੍ਹਾਂ ਨੇ ਤੁਹਾਡੇ ਪਰਿਵਾਰਕ ਮੈਂਬਰ ਦਾ ਕਤਲ ਕੀਤਾ, ਤਾਂ ਉਹਨਾਂ ਨਾਲ ਤੁਹਾਡੀ ਪਹਿਲਾਂ ਵੀ ਕੋਈ ਲੜਾਈ ਝਗੜਾ ਹੋਇਆ?
ਕੋਈ ਲੜਾਈ ਝਗੜਾ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਐਵੇਂ ਬਿਨਾਂ ਵਜ੍ਹਾ ਕਿ ਨਾ ਡਏ ਪੰਗੇ ਲੈਣ ਸਾਡੇ ਨਾਲ, ਤੇ ਇਹਨਾਂ ਬਿਨਾਂ ਵਜ੍ਹਾ ਸਾਡੇ ਚਾਚਾ ਜੀ ਦਾ ਕਤਲ ਕੀਤਾ ਇਹਨਾਂ।
ਪੁਲਿਸ ਮੌਕੇ ਤੇ ਪਹੁੰਚੀ ਹੈ, ਕਾਰਵਾਈ ਕੀਤੀ ਜਾ ਰਹੀ?
ਹਾਂਜੀ, ਪੁਲਿਸ ਬਣਦੀ ਕਾਰਵਾਈ ਕਰਨ ਡਈ ਆ।
ਕੀ ਮੰਗ ਕਰਦੇ?
ਅਸੀਂ ਇਨਸਾਫ ਮੰਗਦੇ ਆ, ਇਹ ਸਾਰੇ ਬੰਦੇ ਵੱਜਣੇ ਚਾਹੀਦੇ ਆ ਜਿਹੜੇ ਮੌਕੇ ਦੇ ਪੰਜ ਜਣੇ ਮੌਜੂਦ ਸੀ ਜਿਨ੍ਹਾਂ ਕਤਲ ਕੀਤਾ।
ਤੁਹਾਡਾ ਨਾਮ ਕੀ ਹੈ, ਸਾਰਾ ਮਾਮਲਾ?
ਮੈਂ ਸਰਪੰਚ ਮੈਂ ਸਰਪੰਚ ਪਿੰਡ ਲੱਖੂਵਾਲ ਤੋਂ ਕੁਲਦੀਪ ਸਿੰਘ ਮੇਰਾ ਨਾਮ ਹੈ। ਇਹ ਜੋ ਇਹ ਗੁਰਭੇਜ ਸਿੰਘ ਨੇ ਦੱਸਿਆ, ਇਹ ਇਹ ਸ- ਸਾਰੀ ਇਹੋ ਹੀ ਸਥਿਤੀ, ਇਹੋ ਹੀ ਗੱਲ ਆ। ਪਾਣੀ ਤੋਂ ਲੈ ਕੇ ਗੱਲ ਹੋਈ ਪਹਿਲਾਂ, ਪਾਣੀ ਜ਼ਮੀਨ ਦਾ ਪਾਣੀ ਪਿੱਛੇ ਰੁਕਿਆ, ਇਹ ਚੋਖੀ ਪੈਲੀ ਪੰਜਾਹ ਸੱਠ ਕਿੱਲੇ ਤੇ ਲੱਖ ਤੋਂ ਵੱਧ ਹੋਣੀ ਜਿਹੜੀ ਡੱਕੀ ਪਾਣੀ ਤੋਂ। ਅੱਗੋਂ ਇਹਨਾਂ ਨੇ ਬੰਨਾ ਲਾ ਕੇ ਪਾਣੀ ਦਾ ਤੇ ਬੰਦ ਕੀਤਾ ਉਹਨੂੰ। ਚਲੋ ਆਖਿਆ ਵੇਖਿਆ ਬੰਦਿਆਂ ਪਹਿਲਾਂ ਤਾਂ ਮੰਨਦੇ ਨਹੀਂ ਸੀ, ਪੰਚਾਇਤ ਰੂਪ ਤੇ ਬੰਦੇ ਬੰਦੇ ਗਏ ਤੇ ਬੰਦਿਆਂ ਨੇ, ਸਿਆਣੇ ਬੰਦਿਆਂ ਦੀ ਇਹਨਾਂ ਨੇ ਮੰਨ ਲਈ। ਚਲੋ ਧੰਨਵਾਦ ਇਹਨਾਂ ਦਾ ਜਿਹੜਾ ਇਹਨਾਂ ਮੰਨ ਕੇ ਤੇ ਵੱਢ ਦਿੱਤਾ, ਆਪ ਹੀ ਆਪਣੇ ਹੱਥੀਂ ਵੱਢਿਆ।
ਪਾਣੀ ਵੀ ਨਿਕਲਦਾ ਰਿਹਾ, ਸਭ ਕੁਝ ਹੋ ਗਿਆ, ਝੋਨੇ ਨੰਗੇ ਵੀ ਹੋ ਗਏ। ਮੁੜ ਕੇ ਪਤਾ ਨਹੀਂ ਇਹਨਾਂ ਨੂੰ ਕੀ ਇਹ ਮੈਂ- ਇਹਨਾਂ ਨੂੰ ਜ਼ਹਿਰ ਇੰਨਾ ਚੜ੍ਹ ਗਿਆ ਵੀ ਇਹਨੇ ਇਹਦੀ ਮੋਟਰ ਹੀ ਲਾਗੇ, ਉਸੇ ਪੈਲੀ ਦੇ ਥਾਂ ਦੇ ਲਾਗੇ ਮੋਟਰ ਹੀ ਇਹਨਾਂ ਦੀ। ਉਹ ਮੋਟਰ ਦਾ ਸਟਾਰਟ ਸਟੂਟਰ ਲੈ ਕੇ ਲਾ ਕੇ ਮੋਟਰ ਦੀਆਂ ਤਾਰਾਂ ਵੱਢਤੀਆਂ, ਤੋੜਤੀਆਂ ਤੇ ਉਹ ਰਿਕਾਰਡਿੰਗਾਂ ਤੇ ਇਹਦੇ ਕੋਲ ਹੈਗੀਆਂ। ਉਹ ਤੇ ਮੈਨੂੰ ਪਹਿਲਾਂ ਵੀ ਪਤਾ ਲੱਗਦਾ ਰਹਿੰਦਾ ਵੀ ਗਾਲਾਂ ਕੱਢੀ ਜਾਂਦੇ ਸੀਗਾ ਫੋਨ ਲਾ ਕੇ, ਗਾਲਾਂ ਸਿੱਧੀਆਂ ਫੋਨ ਲਾ ਕੇ ਨੰਬਰ ਤੇ ਗਾਲਾਂ ਕੱਢੀ ਜਾਂਦੇ ਸੀ, ਤੁਸੀਂ ਇੱਥੇ ਆਓ, ਤੁਸੀਂ ਉੱਥੇ ਕਰੋ, ਜੇ ਕਰੋ।
ਹੂੰ
ਉਹ ਇਹ ਪਤਾ ਪੁਤਾ ਲੈਣ ਗਏ, ਉਹ ਤੇ ਵੇਖਣ ਗਾਖਣ ਗਏ ਵੀ ਆਹ ਸਾਡੀ ਮੋਟਰ ਦਾ ਖੜਾ ਖੜੂਕਾ ਆਉਣ ਡਿਆ। ਦੱਸਿਆ ਕਿਸੇ ਨੇ ਵੀ ਤੁਹਾਡਾ ਬੜਾ ਖੜਕਾ ਬੜਾ ਉੱਥੇ ਹੋਣ ਡਿਆ ਮੋਟਰ ਦਾ। ਉਹਨਾਂ ਚਿਰ ਨੂੰ ਪਰਾਂ ਉਰਾਂ ਹੋ ਗਈ, ਚਲੇ ਗਏ ਚੁਲੇ ਗਏ। ਜਦੋਂ ਇਹਨਾਂ ਵਸਾਹ ਵਸੂ ਕੇ ਪਏ ਕਿਤੇ ਕਿਤੇ, ਜਦੋਂ ਕਿ ਚਰੀਆਂ ਚੁਰੀਆਂ ਦਾ ਤੁਹਾਨੂੰ ਪਤਾ ਹੈਗਾ ਵਾ, ਕਿਤੇ ਚਰੀ ਚੁਰੀ ਚ ਲੁਕੇ ਆ ਕਿ ਕੀ ਬਣਿਆ। ਜਦੋਂ ਇਹ ਗਏ ਗਾਂਹ ਤੋਂ ਗਲ ਪੈ ਗਏ, ਉਹਨਾਂ ਢਾਲਿਆ ਇਹਨੂੰ ਪਹਿਲਾਂ। ਮੈਂ ਤਾਂ ਜਿਹੜੀ ਸੁਣੀ ਗੱਲ ਇਹੋ ਹੀ ਵੀ ਡਾਂਗਾ ਮਾਰ ਮਾਰ ਕੇ ਤੇ ਇਹਨੂੰ ਸੁੱਟ ਲਿਆ ਉਹਨੂੰ ਪਹਿਲਾਂ। ਉਹਨੂੰ ਦੂਜਾ ਆਇਆ ਬਰਸ਼ੀ ਵਾਲਾ, ਉਹਨੇ ਬਰਸ਼ੀ ਮਾਰੀ ਤੇ ਉਹ ਉੱਥੇ ਮੌਕੇ ਤੇ ਮਰ ਗਿਆ। ਆਹ ਗੱਲ ਹੋਈ।
ਸਰਪੰਚ ਸਾਹਿਬ, ਕੀ ਮੰਗ ਕਰਦੇ?
ਮੰਗ ਤੇ ਇਹ ਕਰਦੇ ਆ ਵੀ ਅਸੀਂ ਕੋਈ ਨਜਾਇਜ਼ ਬੰਦਾ ਤੇ ਵਿੱਚ ਦਿੱਤਾ ਨਹੀਂ ਕੋਈ ਵੀ, ਨਹੀਂ ਤੇ ਇਹਨਾਂ ਦੇ ਪਰਿਵਾਰ ਦੇ ਹੋਰ ਵੀ ਬੰਦੇ ਵਿੱਚ ਹੈਗੇ ਪਿੰਡ 'ਚ।
ਹੂੰ ਹੂੰ
ਕੋਈ ਕੋਈ ਕਿਸੇ ਨਾਲ ਸਾਡੀ ਕੋਈ ਦਿਲੋਂ ਦਿਲੀ ਜਾਂ ਕੋਈ ਕਿਸੇ ਦੀ ਰੰਜਿਸ਼ ਨਹੀਂ ਹੈਗੀ। ਇਹ ਜਿਹੜਾ ਹੋਇਆ ਬਹੁਤ ਧੱਕਾ ਆ, ਬਹੁਤ ਹੀ ਜ਼ਿਆਦਾ ਧੱਕਾ ਹੋਇਆ ਜਿਹੜਾ, ਇਹਦਾ ਇਨਸਾਫ ਮਿਲਣਾ ਚਾਹੀਦਾ ਇਹਦਾ ਜੋ ਵੀ।
ਜੀ ਅਹ ਕੀ ਹੈ ਜੀ ਸਾਰਾ ਮਾਮਲਾ?
ਇਹ ਜੀ ਪਿੰਡ ਲੱਖੂਵਾਲ ਤੋਂ ਰਾਤੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਅ, ਗੁਰਦੇਵ ਸਿੰਘ ਦਾ ਨਾਂ ਦਾ ਵਿਅਕਤੀ ਹੈ ਜਿਹਦਾ ਨਾ ਮਰਡਰ ਹੋ ਗਿਆ ਜੀ।
ਹੂੰ
ਅਸੀਂ ਮੌਕੇ ਤੇ ਆਏ ਸੀਗੇ, ਫਿਰ ਸਿਵਲ ਹਸਪੀਟਲ ਤਾਂ ਬਿਆਨ ਲੈ ਕੇ ਮੁੱਢਲਾ ਸਰ ਐਫ ਆਈ ਆਰ ਦਰਜ ਕੀਤੀ ਹੈ, ਤਫਤੀਸ਼ ਕਰਦੇ ਪਏ ਆ ਜੀ। ਪੰਜ
ਸਰ, ਕੋਈ ਕੋਈ ਆਰੋਪੀ ਗ੍ਰਿਫ- ਗ੍ਰਿਫਤਾਰ ਵੀ ਹੋਇਆ?
ਨਹੀਂ, ਅਜੇ ਫਿਲਹਾਲ ਕੋਈ ਅ, ਰਾਤੀ ਰੇਟ
ਕਾਰਨ ਕੀ ਰਹੇ ਮਰਡਰ ਦਾ?
ਮਰਡਰ ਦੀ ਹੁਣ ਤੱਕ ਜੀ ਇਹ ਤੇ ਪਾਰਟ ਆਫ ਇਨਵੈਸਟੀਗੇਸ਼ਨ ਆ, ਪਰ ਹੁਣ ਤੱਕ ਜਿਹੜੀ ਗੱਲ ਸਾਹਮਣੇ ਆਈ ਆ ਵੀ ਉੱਥੇ ਸ- ਕੋਈ ਪਾਣੀ ਸੀਗਾ ਬਾਰਿਸ਼ ਦਾ ਜਿਹੜਾ ਗਾਂਹ ਖੇਤਾਂ 'ਚੋਂ ਕੱਢਣਾ ਸੀਗਾ, ਉਸ ਵਜ੍ਹਾ ਰੰਜਿਸ਼ ਕਰਕੇ ਪਿੱਛੇ ਝੋਨਾ ਜਿਹੜਾ ਡੁੱਬਿਆ ਹੋਇਆ ਸੀ, ਇਹਨਾਂ ਦੀ ਕੋਈ ਰੰਜਿਸ਼ ਚੱਲਦੀ ਸੀ। ਇਹ ਰਾਤ ਗਏ ਖੇਤਾਂ 'ਚ ਫੇਰਾ ਮਾਰਨ ਤਾਂ ਉੱਥੇ ਝਗੜਾ ਹੋਣ ਕਰਕੇ ਇਹਦੀ ਜਿਹੜੀ ਆ ਗੁਰਦੇਵ ਸਿੰਘ ਦੀ ਮੌਤ ਹੋ ਗਈ ਜੀ ਸੱਟ ਲੱਗਣ ਨਾਲ।
ਕੀ ਕਾਰਵਾਈ ਕੀਤੀ?
ਕਾਰਵਾਈ ਪਰਚਾ ਜੀ ਦਰਜ ਕੀਤਾ ਜੀ।
ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, hi-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ।
ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ। ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ। ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.